ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਕ ਨਗ ਤੁਹਾਨੂੰ ਦਿਖਾਉਣੇ ਆ। ਦੋ ਝੋਟੀਆਂ ਦਿਖਾਵਾਂਗੇ ਬਿਲਕੁਲ ਤਾਜ਼ੀਆਂ ਸੂਈਆਂ ਸਮਾਈਆਂ, ਇੱਕ ਵੈੜ ਦੋਸਤੋ ਵੀ ਬਿਲਕੁਲ ਤਾਜ਼ੀ ਆ, ਠੀਕ ਆ। ਟੋਟਲ ਤਿੰਨ ਪਸ਼ੂ ਆ। ਤਿੰਨੇ ਪਸ਼ੂਆਂ ਦੀ ਡਿਟੇਲ ਵੀਰ ਕੋਮਲ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ ਬਾਈ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਕੁ ਵਜੇ ਦਾ ਹੈਗਾ। ਸੋ ਤਿੰਨੇ ਪਸ਼ੂ ਸੂਏ ਆ ਦੋਸਤੋ, ਇਸ ਕਰਕੇ ਕੋਈ ਵੀਰ ਦੋ ਟਾਈਮ ਚਾਹੇ ਤਿੰਨ ਟਾਈਮ ਜਿੱਦਾਂ ਵੀ ਤਸੱਲੀ ਹੁੰਦੀ ਆ ਕਿਸੇ ਵੀਰ ਦੀ, ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਸਕਦਾ। ਤੇ ਰੇਟ ਜਿੰਨਾ ਵੀ ਹੋਊਗਾ ਦੋਸਤੋ, ਵੈਸੇ ਇਸ ਕਿੱਲੇ ਦੇ ਉੱਪਰੋਂ ਜਿੰਨੇ ਵੀ ਆ ਪਹਿਲਾਂ ਸੇਲ ਵੀਰ ਨੇ ਕੀਤੇ ਆ ਪਸ਼ੂ, ਬਿਲਕੁਲ ਨਾਰਮਲ ਤੇ ਜਾਇਜ਼ ਰੇਟ ਹੁੰਦੇ ਆ। ਅੱਜ ਵੀ ਦੇਖਦੇ ਆਪਾਂ ਕੀ ਮੁੱਲ ਵਾਲੀ ਰਹੂਗਾ, ਕੀ ਕੀਮਤ, ਕੀ ਥੱਲੇ ਦੁੱਧ ਇਹਨਾਂ ਪਸ਼ੂਆਂ ਦੇ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਬਾਤਚੀਤ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬੜੇ ਵਧੀਆ ਕੋਮਲ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਹੈ ਜੀ।
ਤੇ ਕੋਮਲ, ਅੱਜ ਆਪਣੇ ਕੋਲ ਵੈਸੇ ਟੋਟਲ ਤਿੰਨ ਇਹ ਪਸ਼ੂ ਆ, ਦੋ ਝੋਟੀਆਂ ਤੇ ਇੱਕ ਵੈੜ।
ਨਹੀਂ ਸੰਧੂ ਸਾਹਿਬ, ਚਾਰ ਆ ਜੀ।
ਚਾਰ ਆ ਜੀ?
ਹਾਂਜੀ, ਉਹ ਤੋਕੜ ਕੱਪੜ ਮੈਂ ਆ ਘਰ ਦੀ, ਉਹ ਆਪਣੀ ਹੁਣੇ ਸਲਾਹ ਬਣੀ, ਉਹ ਵੀ ਦੇ ਦੇਣੀ ਹੈ ਜੀ।
ਅੱਛਾ ਅੱਛਾ, ਹੁਣੇ ਹੁਣੇ ਬਣ ਗਈ ਬਸ।
ਹਾਂਜੀ ਜੀ, ਦੋ ਦੋ ਮਿੰਟਾਂ 'ਚ ਹੀ ਬਣੀ ਹੈ। ਹਾਂਜੀ, ਉਹ ਤੁਹਾਡੇ ਸਾਹਮਣੇ ਹੁਣੇ ਤਲਿਆ ਪਾਇਆ।
ਅੱਛਾ ਅੱਛਾ। ਲਓ ਵੀ ਦੋਸਤੋ, ਮੈਂ ਵੈਸੇ ਜ਼ਿਕਰ ਕੀਤਾ ਸੀ ਵੀ ਤਿੰਨ ਪਸ਼ੂ ਆ। ਫਿਲਹਾਲ ਤੁਸੀਂ ਆ ਵੇਖੋਗੇ ਇੱਕ ਤੋਕੜ ਗੱਬਣ ਮੱਝ ਵੀ ਤੁਹਾਨੂੰ ਦਿਖਾ ਦਾਂਗੇ ਲਾਸਟ ਵਿੱਚ, ਇੱਕ ਵੈੜ ਤੇ ਦੋ ਇਹ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਠੀਕ ਆ। ਤੇ ਕੋਮਲ, ਬਾਕੀ ਪਸ਼ੂ ਜਿਹੜੇ ਤਿੰਨ ਬਿਲਕੁਲ ਤਾਜ਼ੇ ਦਿਨਾਂ ਦੇ ਵਿੱਚ ਹੀ ਆ।
ਸੰਧੂ ਸਾਹਿਬ, ਇਹ ਹਫਤੇ ਹਫਤੇ ਦੀਆਂ ਮਈਆਂ ਸੂਈਆਂ ਦੋਵੇਂ, ਦੋਵਾਂ ਮਰ ਕੱਟੀਆਂ ਤੇ ਗਾਂ ਅੱਠ ਨੌਂ ਦਿਨਾਂ ਦੀ ਸੂਈ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇੱਕ ਮੈਂ ਛੇ ਮਹੀਨੇ ਦੀ ਤੋਕੜ ਗੱਭਣ ਆ ਜੀ, ਉਹ ਆਪਣੇ ਘਰ ਦੀ।
ਛੇ ਮਹੀਨੇ ਦੀ ਗੱਭਣ, ਦੁੱਧ ਵੀ ਹੈਗਾ?
ਦੁੱਧ ਵੀ ਹੈਗਾ ਜੀ।
ਠੀਕ ਆ।
ਹਾਂਜੀ, ਘਰੇ ਮੈਂ ਚੋਈ ਆ, ਤੁਸੀਂ ਵੇਖੀ ਆ ਜੀ, ਆਪਣੇ ਘਰੇ ਰਹੀ ਆ ਜੀ ਮੈਂ।
ਆ ਪਹਿਲੀਆਂ ਵੀਡੀਓ ਦੇ ਵਿੱਚ ਇਹ ਵੀ ਆਉਂਦੀ ਰਹੀ ਆ।
ਹਾਂਜੀ ਹਾਂਜੀ ਹਾਂਜੀ, ਆਉਂਦੀ ਰਹੀ ਹੈ। ਜੇ ਕਿਸੇ ਨੂੰ ਸ਼ੱਕ ਵੀ ਹੋਵੇ ਤਾਂ ਆਪਾਂ ਵਿਖਾ ਵੀ ਦਵਾਂਗੇ ਮਗਰ ਆਉਂਦੀ।
ਚਲੋ ਦੋਸਤੋ, ਚੌਥੇ ਨੰਬਰ ਤੇ ਜਦੋਂ ਲਾਸਟ ਵਿੱਚ ਆਪਾਂ ਉਹਦੇ ਤੱਕ ਪਹੁੰਚੇ, ਉਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸ਼ੁਰੂਆਤ ਇਸ ਝੋਟੀ ਤੋਂ ਕਰਦੇ ਆ। ਨੀਲੀ ਦੇ ਪੱਖ ਦੀ ਦੋਸਤੋ ਇਹ ਝੋਟੀ ਆ, niliravi ਦੇ ਪੱਖ ਦੀ ਝੋਟੀ ਆ। ਮਗਰ ਵੀ ਬਹੁਤ ਖੂਬਸੂਰਤ ਨਗੀਨਾ, ਮਗਰ ਵੀ ਕੱਟੀ ਆ ਬਹੁਤ ਖੂਬਸੂਰਤ। ਲੈ ਵੀ ਕੋਮਲ, ਇਹਦੀ ਡਿਟੇਲ ਵੀਰ ਕਰਦੇ ਸਾਂਝੀ। ਇਹ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਇਹ ਦੂਜਾ ਸੂਆ।
ਸੂਆ ਸੂਈ ਆ, ਠੀਕ ਆ ਜੀ।
ਹਾਂਜੀ, ਸੂਈ ਆ ਜੀ ਦੂਜਾ ਸੂਆ, ਤੇ ਯਾਨੀ ਕਿ ਹਫਤੇ ਦੀ ਮੈਂ ਸੂਈ ਆ ਜੀ।
ਹਾਂਜੀ,
ਬੱਚਾ ਨਾਲ ਨਾੜੂ ਹੈਗਾ ਜੀ, ਬੱਚੇ ਰਾਤ ਦੋਵੇਂ ਇਕੱਠੇ ਵੱਜੇ ਰਹੇ, ਉਹਦਾ ਕਰਕੇ ਕੱਟੀ ਦੀ ਨਾੜੂ ਲੈ ਗਿਆ ਜੀ।
ਅੱਛਾ ਜੀ,
ਹਾਂਜੀ, ਹਫਤੇ ਦੀ ਮੈਂ ਪੂਰੇ ਦੀ ਸੂਈ ਆ ਜੀ।
ਠੀਕ ਆ ਜੀ।
ਹਾਂਜੀ, ਤੇ ਘਰ ਵਾਲਿਆਂ ਦਾ ਕਹਿਣ ਦੇ ਮੁਤਾਬਕ ਇਹ ਆ ਜੀ, ਹਰੀ ਹਰੀਕੇ ਵਾਲੇ ਡਾਇਮੰਡ ਦੀ ਮੈਂ ਆ ਜੀ।
ਅੱਛਾ ਜੀ,
ਹਾਂਜੀ, ਤੇ ਕੱਟੀ ਕੋਈ ਨੂਰ ਦੀ ਆ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਤੇ ਬਾਕੀ ਆਪਦੇ ਭੈਣ ਭਰਾ ਆਪਦੀ ਸਮਝ ਨਾ ਲਵੇ, ਇਹ ਨਾ ਕੋਈ ਕਮੈਂਟ ਕਰਕੇ ਕਵੇ ਵੀ ਐਵੇਂ ਕਹਿਤਾ ਕਿਸੇ ਨੇ।
ਲਓ ਦੋਸਤੋ, ਹਾਂਜੀ
ਹਾਂਜੀ, ਬਾਕੀ ਆਪਣੀ ਸਮਝ ਨਾ ਲਵੇ, ਆਪਾਂ ਨਹੀਂ ਕਹਿ ਕੇ ਦਿੰਦੇ ਵੀ ਹਰੀਕੇ ਵਾਲੇ ਡਾਇਮੰਡ ਦੀ, ਆਪਦੀ ਸਮਝ ਨਾਲ ਖਰੀਦੇ ਜਿਹਨੇ ਖਰੀਦਣੀ ਹੈ।
ਸਹੀ ਹੈ, ਸਹੀ ਹੈ। ਅੱਛਾ, ਤੇ ਕੋਮਲ, ਇਹ ਹਫਤੇ ਦੀ ਸੂਈ ਹੈ, ਦੁੱਧ ਕਿੰਨੇ ਕੁ ਤੇ ਆ ਗਈ ਹੈ?
ਸੰਧੂ ਸਾਹਿਬ, ਦੁੱਧ ਆਪਾਂ ਦਸ ਕਿਲੋ ਚੋ ਕੇ ਲਿਆਂਦਾ, ਪਰ ਮੈਂ ਨੇ ਰਾਤ ਦਾ ਦਿਲ ਦੁੱਲ ਨਹੀਂ ਧਰਿਆ, ਤੇ ਇਸ ਟਾਈਮ ਆਪਾਂ ਨੌ ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਨੌ ਤੋਂ ਘੱਟ ਨਹੀਂ ਹੁੰਦਾ ਜੀ।
ਲਓ ਵੀ ਨੌ ਕੁ ਕਿਲੋ ਦੋਸਤੋ ਹਫਤੇ ਦੀ ਸੂਈ ਦੇ ਥੱਲੇ ਨੌ ਕੁ ਕਿਲੋ ਦੁੱਧ ਹੈਗਾ ਹੁਣ ਮੌਕੇ ਤੇ।
ਤੇ ਬਾਕੀ ਮਗਰ ਕੱਟੀ ਆ, ਕੱਟੀ ਬਹੁਤ ਖੂਬਸੂਰਤ ਆ, ਵੇਖੋ ਵਾਈਟ ਫੇਸ ਆ ਕੱਟੀ ਦਾ, ਬਿਲਕੁਲ ਸਟੇਟ, ਚਾਰੇ ਖੁਰ ਧੋਤੇ ਆ, ਠੀਕ ਆ ਜੀ, ਲੱਤਾਂ ਚਾਰੇ ਧੋਤੀਆਂ ਨੇ। ਬਾਕੀ ਮੱਝ ਵੀ ਜਿਹੜੀ ਆ ਦੋਸਤੋ ਝੋਟੀ ਵੀ ਆ, ਇਹ ਵੀ ਚਾਰੇ ਪੈਰ ਧੁੱਪੇ ਆ, ਪੂਛ ਉੱਪਰ ਤੱਕ ਵਾਈਟ। ਤੇ ਕੋਹੇਨੂਰ ਬੁੱਲ ਦੀ, ਕੋਹੇਨੂਰ ਸਾਹਣ ਦੀ ਜਿਹੜੀ ਮਗਰ ਕੱਟੀ ਆ, ਠੀਕ ਆ ਜੀ।
ਥੋੜੀ ਮਜੀ ਮਜੀ
ਜਿਵੇਂ ਦੱਸਿਆ ਪਿੱਛੋਂ ਜਿਵੇਂ ਦੀ ਬੈਕਗ੍ਰਾਉਂਡ ਦੋਸਤੋ ਪੂਰੀ ਇਨਫੋਰਮੇਸ਼ਨ ਮਿਲੀ ਆ, ਜਿਹੜਾ ਵੇਰਵਾ ਉਹ ਇਹ ਹੈਗਾ, ਠੀਕ ਆ। ਤੇ ਹਰੀਕੇ ਵਾਲੇ ਡਾਇਮੰਡ ਬੁੱਲ ਦੀ ਜਿਹੜੀ ਦੋਸਤੋ ਵੀਰ ਦੱਸ ਰਿਹਾ ਵੀ ਜਿੱਥੋਂ ਵੀ ਲਈ ਆ ਉਹ ਸੂਈ ਆ। ਤੇ ਚੋਣ ਜਾਣ ਕੋਮਲ ਬਿਲਕੁਲ ਚੰਗੀ ਆ।
ਸੰਧੂ ਸਾਹਿਬ ਇੱਧਰ ਦੇਖੋ, ਇੰਨੀ ਸੀਲ ਸਲਾਗਾ, ਥੋੜੀ ਕਾਲੀ ਪੈਂਦੀ ਮੈਂ ਬੱਚੇ ਦਾ ਕਰਕੇ, ਸੀਲ ਸਲਾਗ ਤੇ ਇੰਨੀ ਹੈ ਯਾਰ ਗਾਈ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਮੈਂ ਦੀ ਗਾੜੀ ਦੋ ਕਿਲੋ ਹੋਊਗੀ ਜੀ।
ਅੱਛਾ ਜੀ,
ਹਾਂਜੀ, ਪਿਛਲੇ ਸੂਏ ਮੈਂ ਨੇ ਘਰ ਵਾਲਿਆਂ ਦਾ ਕਹਿਣ ਦਾ ਮੁਤਾਬਕ ਬਾਰਾਂ ਕਿਲੋ ਕੰਡੇ ਵਾਲਾ ਦੁੱਧ ਕੱਢਿਆ ਵਾ। ਹੁਣ ਵੀ ਚੱਲ ਪੱਠਾ ਡੱਕਾ ਨਹੀਂ ਹੈਗਾ ਸੰਧੂ ਸਾਹਿਬ, ਆਪਣੇ ਕਹਿਣ ਦਾ ਮਤਲਬ ਇਹ ਵੀ ਬਾਰਾਂ ਕਿਲੋ ਤੋਂ ਹੁਣ ਵੀ ਨਹੀਂ ਜਾਂਦੀ ਕਿਤੇ।
ਅੱਛਾ ਜੀ, ਹਾਂ ਬਿਲਕੁਲ, ਹਜੇ ਬਿਲਕੁਲ ਸੁੱਕਾ ਹੀ ਕੰਮ ਚੱਲਣ ਡਿਆ
ਹਾਂਜੀ ਹਾਂਜੀ, ਸੁੱਕਾ ਹੀ ਤੁਹਾਨੂੰ ਪਤਾ ਸੰਧੂ ਸਾਹਿਬ ਪੱਠਾ ਡੱਕਾ ਹੈ ਨਹੀਂਗਾ ਜੀ।
ਬਿਲਕੁਲ। ਲਓ ਵੀ ਦੋਸਤੋ, ਠੀਕ ਆ। ਸੋ ਦੂਜਾ ਸੂਆ ਦੋਸਤੋ ਨੌ ਕਿਲੋ ਆ, ਹਫਤੇ ਦੀ ਸੂਈ ਥੱਲੇ, ਵੈਸੇ ਬਿਲਕੁਲ ਕੂਲਾ ਬੱਚਾ ਤੁਸੀਂ ਆ ਸਾਹਮਣੇ ਦੇਖ ਹੀ ਲਿਆ। ਤੇ ਮਗਰ ਕੱਟੀ ਆ, ਕੱਟੀ ਪੂਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਬਾਕੀ ਝੋਟੀ ਤੁਸੀਂ ਪੂਰਾ ਬਾਡੀ ਸਟਰਕਚਰ ਵੇਖ ਲਓ, ਠੀਕ ਆ। ਤੇ ਇੱਕ ਦਰਮਿਆਨੀ ਥੋੜੀ ਜਿਹੀ ਸਾਈਡ ਹੈਗੀ ਆ, ਪਰ ਧਾਰਾਂ ਧੂਰਾਂ ਦਾ ਵੀਰ ਨੇ ਦੱਸਿਆ ਵੀ ਇੱਕ ਤੂੰਬਾ ਭਰ ਵੀ ਜਿਹੜਾ ਦੋਸਤੋ ਫਰਕ ਨਹੀਂ ਹੈਗਾ। ਇਸੇ ਤਰ੍ਹਾਂ ਹੀ ਆ ਕੋਮਲ?
ਸੰਧੂ ਸਾਹਿਬ ਸੰਧੂ ਸਾਹਿਬ ਸੌ ਕਿਲੋਮੀਟਰ ਤੋਂ ਬੰਦਾ ਚੱਲ ਕੇ ਆਊਗਾ ਨਾ ਤੇ ਗੱਡੀ ਦੇ ਹਿਸਾਬ ਨਾਲ ਕਿਰਾਇਆ ਦੇਵਾਂਗੇ, ਜੇ ਸੌ ਗ੍ਰਾਮ ਦੁੱਧ ਦਾ ਵੀ ਜੇ ਫਰਕ ਨਿਕਲ ਆਵੇ ਤੇ ਥਣ ਚੋਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਸੀਲ ਇੰਨੀ ਜ਼ਿਆਦੀ ਆ, ਤੁਹਾਡੇ ਸਾਹਮਣੇ ਬੱਚਾ ਲੱਗ ਗਿਆ, ਮੈਂ ਇਹਨੂੰ ਗਲੀ ਬੱਚਾ ਕਰਕੇ ਮੈਂ ਪਾਸ ਨਹੀਂ ਹਟਣ ਦਿੰਦੀ।
ਲਓ ਜੀ,
ਆਹ ਵੇਖੋ ਇੱਧਰ ਦੇਖੋ, ਚਵਾਈ ਵੇਖੋ ਕਿਦਾਂ ਨਹੀਂ, ਮੈਂ ਇਹਨੂੰ ਫਰਸ਼ ਪਾਉਣ ਵਾਲਾ ਕੰਮ ਹੋਇਆ ਜੀ। ਆਹ ਵੇਖੋ,
ਆਹ ਲਓ ਜੀ, ਠੀਕ ਆ। ਸੋ ਗ੍ਰਾਮ ਦਾ ਵੀ ਜਿਹੜਾ ਫਰਕ ਨਹੀਂ ਦੋਸਤੋ ਇੱਧਰ ਉਧਰ ਹੀ ਥਣਾਂ ਦਾ ਹੈਗਾ, ਠੀਕ ਆ ਜੀ। ਦੱਸਣ ਮੁਤਾਬਕ ਵੀਰ ਦੇ ਇਹੋ ਹੀ ਆ, ਬਾਕੀ ਚੋਈ ਆ ਇਹਨਾਂ ਨੇ ਆਪਣੇ ਹੱਥੀ।
ਲਓ ਜੀ, ਆ ਇਦਾਂ ਹੀ ਮੈਂ ਸਿੱਧੀ ਵੇਰ ਕੇ ਧਾਰ ਘੱਲਦੀ।
ਸੋ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੇ ਤਸੱਲੀ ਕਰ ਲੈ ਹੈ, ਲੈ ਵੀ ਹੈ, ਚਾਹੇ ਫੇਰ ਕੇ ਚਾਹੇ ਨੈਸਲੇ ਨੂੰ ਘਲਾ ਦਿਓ ਹੈ।
ਇੱਧਰ ਦੇਖੋ ਜੀ। ਹਾਂਜੀ ਹਾਂਜੀ, ਇੱਧਰ ਦੇਖੋ।
ਮੋਟੀ ਧਾਰ ਆ ਦੋਸਤੋ, ਉਂਗਲ ਉਂਗਲ ਜਿੱਡੀ।
ਬਾਕੀ ਜੱਤ ਵਾਲੀ ਝੋਟੀ ਆ, ਧੁੰਨ ਧੰਨ ਵਾਲੀ ਆ, ਬਾਕੀ ਜਾਤ ਪਾਤ ਵਾਲੀ ਆ ਜੀ।
ਹਾਂ ਜੀ, ਬਿਲਕੁਲ ਬਿਲਕੁਲ। ਲਓ ਜੀ, ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਛੋਟਾ ਸਿੰਗ। ਤੇ ਕੱਟੀ ਦਾ ਇੱਕ ਵਾਰੀ ਫੇਸ ਮਾੜਾ ਕਰਿਓ ਇੱਧਰ ਨੂੰ।
ਲਓ ਲਓ ਸੰਧੂ ਸਾਹਿਬ,
ਆਹ ਲਓ ਜੀ, ਸੋ ਫੇਸ ਕੁਆਲਿਟੀ ਵੇਖੋ, ਬਿਲਕੁਲ ਸਟੇਟ ਪਟਾ ਕੱਟੀ ਦਾ, ਠੀਕ ਆ ਜੀ। ਮਗਰ ਕੱਟੀ ਵੀ ਬਹੁਤ ਅਸਲੇ ਦੀ ਆ, ਬਹੁਤ ਖੂਬਸੂਰਤ ਚੰਗੇ ਸਾਹਣ ਦੀ ਮਗਰ ਕੱਟੀ ਆ, ਠੀਕ ਆ। ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਕੱਟੀ ਦੇ ਵਿੱਚ ਬਹੁਤ ਖੂਬਸੂਰਤ ਆ, ਠੀਕ ਆ। ਆਹ ਲਓ,
ਥਣ ਥੁਣ ਸੰਧੂ ਸਾਹਿਬ ਬਹੁਤ ਚੰਗਾ ਲੱਗਾ ਜੀ,
ਆਹ ਲਓ
ਚੁਆਈ ਚੁਈ ਐਨ ਇੱਕ ਨੰਬਰ ਆ ਜੀ।
ਤਾਂ ਵੀ ਕੋਮਲ ਕੀ ਡਿਮਾਂਡ ਕੀ ਮੰਗ ਇਹਦੀ ਕਰਦੇ ਵੀਰ?
ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਮੈਂ ਤੇ ਬਰੀਡ ਬਰੂਡ ਦਾ, ਮੈਂ ਤੇ ਸੰਧੂ ਸਾਹਿਬ ਇੱਕ ਪੰਜ ਇੱਕ ਦਸ ਵਾਲੀ ਆ ਜੀ।
ਹਾਂਜੀ
ਸੰਧੂ ਸਾਹਿਬ ਆਪਾਂ ਭਾਣਾ ਆਪਾਂ ਨੂੰ ਭੈਣ ਭਰਾ ਨੇ ਦਿੱਤੀ ਆ, ਆਪਾਂ ਮੁੱਲ ਗਲਤ ਨਹੀਂ ਕਰਨਾ।
ਆ
ਹਾਂਜੀ, ਮੁੱਲ ਇਹਦਾ ਪਚਾਨਵੇਂ ਆ, ਪਚਾਨਵੇਂ ਚ ਪੰਜ ਛੋੜ ਕਰ ਦਾਂਗੇ ਜੀ।
ਹਾਂਜੀ, ਪਚਾਨਵੇਂ ਚੋਂ ਨੱਬੇ ਦੀ ਹੋ ਜੀ।
ਹਾਂਜੀ ਹਾਂਜੀ, ਨੱਬੇ ਦੀ ਹੋ ਜੂਗੀ ਜੀ।
ਠੀਕ ਆ ਜੀ।
ਹਾਂਜੀ, ਕੋਈ ਗੱਲ ਨਹੀਂ ਸੰਧੂ ਸਾਹਿਬ, ਦੋ ਹੋਰ ਕਰ ਦਾਂਗੇ, ਅਠਾਸੀ ਦੀ ਦੇ ਦਾਂਗੇ ਜੀ।
ਲਓ ਜੀ, ਉਹਦੇ ਅਠਾਸੀ ਹਜ਼ਾਰ ਦੀ।
ਹਾਂਜੀ, ਘਰੇ ਆਏ ਭੈਣ ਭਰਾ ਦਾ ਵੀ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, ਅਠਾਸੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਸੋ ਬਿਲਕੁਲ ਖੂਬਸੂਰਤ, ਬਿਲਕੁਲ ਪਤਲੇ ਪੂੜੀਆਂ ਵਰਗੇ ਥਣ, ਠੀਕ ਆ ਜੀ। ਤੇ ਨਖੇੜ ਨਖੂੜ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਚੋਕੇ ਭਰਾ ਕੇ ਤੁਸੀਂ ਆਪਣੀ ਤਸੱਲੀ ਕਰ ਲਿਓ। ਵੈਸੇ ਚੋਣ ਚਾਣ ਚੰਗੀ,
ਬਾਕੀ ਚਮੜੀ ਸੰਧੂ ਸਾਹਿਬ ਮਲਮਲ ਵਰਗੀ, ਇਧਰ ਵੇਖੋ ਪਤਲੀਆਂ ਕਾਗਜ਼ ਵਰਗੀ, ਐ ਨਹੀਂ ਵੀ ਐਵੇਂ ਚੰਮ ਹੋਊਗਾ ਮੋਟਾ ਚੜਿਆ।
ਹਾਂ
ਇਧਰ ਦੇਖੋ, ਜਿੱਥੋਂ ਮਰਜ਼ੀ ਚੁੰਡੀ ਭਰ ਲਓ, ਕੋਈ ਚੱਕਰ ਹੀ ਨਹੀਂ ਹੈ।
ਹਾਂ, ਪਤਲੀ ਚਮੜੀ ਦੇ ਵਿੱਚ ਚੰਗੀ ਆ ਝੋਟੀ, ਸਾਰੀ ਚੰਗੀ ਆ
ਬਰੀਕੀਆਂ ਬਰੂਕੀਆਂ ਝੋਟੀਆਂ ਸੰਧੂ ਸਾਹਿਬ ਬਹੁਤ ਚੰਗੀਆਂ ਜੀ।
ਬਿਲਕੁਲ ਜੀ।
ਹਾਂਜੀ
ਲਓ ਵੀ ਕਮਲ, ਅੱਗੇ ਆਪਣੇ ਕੋਲ ਜਿਹੜੀ ਆਹ ਖੜੀ ਏ ਝੋਟੀ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਸੰਧੂ ਸਾਹਿਬ ਇਹ ਪਹਿਲਣ ਗਿਣ ਲੈ ਕੋਈ ਮੰਨ ਲੈ ਦੂਜਣ, ਮੂੰਹੋਂ ਛੇ ਦੰਦ ਆ ਜੀ, ਤੇ ਸੀਲ ਸਲਾਗੇ ਇਹ ਵੀ ਹਿਸਾਬ ਨਾਲ ਗਾਈ ਆ ਜੀ ਵਲੈਤ ਨਾਲ।
ਅੱਛਾ, ਠੀਕ ਆ ਜੀ।
ਵੇਖੋ ਲੈ
ਹਾਂ ਲਓ, ਠੀਕ ਆ।
ਏਦਾਂ ਮੈਂ ਹੀ ਕੋਈ ਬਹਿਣ ਨਹੀਂ ਦਿੰਦੀ ਉਦਾਂ,
ਇਹ ਹੈ ਵੈਸੇ ਪਹਿਲਣ ਹੀ ਹੈ ਨਾ?
ਪਹਿਲਾਂ ਨਹੀਂ ਮੰਨੋ ਜੀ ਸੰਧੂ ਸਾਹਿਬ, ਛਿੱਗੀ ਆ ਮੂੰਹ।
ਹਾਂ, ਪਹਿਲਣ ਹੀ ਹੈ ਨਾ। ਲਓ ਜੀ, ਪਹਿਲਣ ਹੀ ਝੋਟੀ ਦੋਸਤੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਬਿਲਕੁਲ ਫਿਕਸ ਆਰਡਰ ਦੇ ਵਿੱਚ ਆ, ਕਸਮੇ ਲੇਵੇ ਦੀ, ਠੀਕ ਹੈ ਜੀ। ਬਾਕੀ ਥਣ ਥੁਣ ਦੀ ਆ ਕੁਆਲਿਟੀ ਵੇਖੋ ਤੁਸੀਂ, ਪੂਰਾ ਹੱਥੀ ਚਵਾਈ ਵਾਲਾ ਥਣ, ਠੀਕ ਆ। ਤੇ ਚੋਣ ਜਣ ਕਿੱਦਾਂ?
ਸੰਧੂ ਸਾਹਿਬ ਐਨ ਇੱਕ ਨੰਬਰ ਆ ਜੀ।
ਠੀਕ ਆ। ਦਿਨ ਕਿੰਨੇ ਹੋ ਗਏ ਦੱਸਿਆ ਤੁਸੀਂ?
ਸੰਧੂ ਸਾਹਿਬ ਇਹਨੂੰ ਹਫ਼ਤਾ ਹੋ ਗਿਆ, ਬੱਚੇ ਦਾ ਨਾੜੂ ਨਾਰਮਲ ਜਿਹਾ ਹੈਗਾ, ਜ਼ਿਆਦਾ ਨਹੀਂ ਆਪਾਂ ਕਹੀ ਜਾਈਏ। ਆ ਵੇਖੋ ਜੀ।
ਲਓ ਜੀ, ਇਹਦੇ ਮਗਰ ਵੀ ਕੱਟੀ ਏ।
ਹਾਂਜੀ ਸੰਧੂ ਸਾਹਿਬ ਦੀ ਇੱਕ ਗੱਲ ਹੋਰ ਜੇ ਪਲੱਸ ਪੁਆਇੰਟ ਜੇ, ਇਹਦਾ ਅਗਲੇ ਨਾਲ ਮਗਰਲਾ ਤੇ ਅਗਲਾ ਭਾਵੇਂ ਫੜ ਕੇ ਚੋਲੀਏ ਨਾ ਇਕੱਠਾ ਜੀ, ਬਰਾਬਰ ਹੀ ਆਉਂਦਾ ਜੀ।
ਹਾਂ ਹਾਂਜੀ, ਅੱਛਾ,
ਹਾਂਜੀ, ਗਾੜ ਵੀ ਉਨੀ ਹੋਊ ਤੇ ਪਛਾੜ ਵੀ ਉਨੀ ਹੋਊ, ਇੱਕੋ ਜਿਹਾ ਇੱਕੋ ਜਿਹਾ ਆਊਗਾ ਜੀ।
ਇੱਕੋ ਜਿਹਾ ਦੁੱਧ ਅਗਲੇ ਪਿਛਲਿਆਂ ਚ, ਫੋਰ ਬਾਈ ਫੋਰ।
ਫੋਰ ਬਾਈ ਫੋਰ ਚਾਰੇ ਟਾਇਰ ਜ਼ੋਰ ਲਾਉਣਗੇ ਜੀ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ, ਝੋਟੀ ਵਧੀਆ ਹੈ, ਠੀਕ ਆ ਜੀ। ਕਈ ਵਾਰ ਨਰਮ ਜੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ, ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ।
ਸੇਵਾ ਸੰਧੂ ਸਾਹਿਬ ਨਾਰਮਲ ਹੀ, ਪਰ ਕਰਤੂਤ ਬਹੁਤ ਪੱਲੇ ਆ ਜੀ ਮੈਂ ਦੇ।
ਹਾਂ, ਤੇ ਕੋਮਲ ਇੱਕ ਵਾਰੀ ਦੁੱਧ ਫੇਰ ਕਰੀਏ ਮਾੜਾ ਕਨਫਰਮ, ਕਿੰਨਾ?
ਸੰਧੂ ਸਾਹਿਬ ਨੌ ਕਿਲੋ ਦੁੱਧ ਚਵਾ ਕੇ ਦੇਵਾਂਗੇ ਜੀ।
ਨੌ ਕਿਲੋ।
ਹਾਂਜੀ, ਕਹਿਣ ਦੀਆਂ ਗੱਲਾਂ ਨਹੀਂ ਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਨੌ ਕਿਲੋ ਵੀਰ ਤੇ ਦੱਸਣ ਦੇ ਮੁਤਾਬਕ ਨੌ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਤੇ ਸੂਈ ਨੂੰ ਇਹਨੂੰ ਵੀ ਸਮਾਂ ਹਫ਼ਤੇ ਖੰਡ ਦੇ ਨੇੜੇ ਤੇੜੇ ਹੀ ਆ। ਤੇ ਬਾਕੀ ਹਾਈਟ ਤੁਸੀਂ ਵੇਖ ਕੇ ਇੱਕ ਵਾਰੀ ਫੇਰ ਜੱਜਮੈਂਟ ਕਰ ਲਿਓ, ਮੀਡੀਅਮ ਹਾਈਟ, ਠੀਕ ਆ, ਮੀਡੀਅਮ ਹਾਈਟ ਆ ਵੀ, ਨਾ ਬਾਹਲੀ ਵੱਡੀ ਤੇ ਨਾ ਹੀ ਬਿਲਕੁਲ ਛੋਟੀ, ਠੀਕ ਆ, ਵਿਚਲਾ ਜਾਂ ਮੇਲ ਆ। ਤੇ ਵੈਸੇ ਸਰੀਰ ਪੱਖੋਂ ਥੋੜੀ ਹੌਲੀ ਆ, ਵੀ ਕਹਿਣ ਤੋਂ ਭਾਵ ਹੈ ਵੀ ਕੋਈ ਚੰਗੀ ਸੇਵਾ ਵੀਰ ਕਰ ਲੂਗਾ। ਤੇ ਝੋਟੀ ਰਾਜੀ ਹੋ ਗਈ ਵੈਸੇ ਸੂਸਵਾ ਦੇ ਵਿੱਚ, ਚਲੋ ਪਸ਼ੂ ਆਇਆ ਹੁੰਦਾ ਇੱਕ ਵਾਰੀ ਤਾਜ਼ਾ ਸੋਇਆ, ਕੋਈ ਹਫਤਾ ਦਸ ਦਿਨ ਸਿੱਧੇ ਸੁੱਧੇ ਹੋਣ ਦੇ ਵਿੱਚ ਪਸ਼ੂ ਨੂੰ ਲੱਗ ਹੀ ਜਾਂਦਾ ਟਾਈਮ। ਤੇ ਨੌ ਕਿਲੋ ਇਸ ਵਕਤ ਦੇ ਥੱਲੇ ਦੁੱਧ
ਭਾਵੇਂ ਇੱਥੇ ਹੀ ਬਹਿ ਜਾਓ ਫੇਰ ਇੱਧਰ ਦੇਖੋ, ਕੋਈ ਚੱਕਰ ਹੀ ਨਹੀਂ।
ਆ।
ਲਓ ਜੀ,
ਲੈ ਜੀ, ਵੀ ਗਾਵਾਂ ਨੂੰ ਵੀ ਪਿੱਛੇ ਛੱਡ ਗਈ ਆ, ਵੀ ਠੰਡੀ ਧੀਰੀ ਪੂਰੀ ਇਸ ਹੱਦ ਤੱਕ
ਗਾਵਾਂ ਨੂੰ ਵੀ ਗਾਂ ਦੀ ਗੱਲ ਆ ਜੀ, ਕਿਉਂਕਿ ਰੰਗ ਵੀ ਥੋੜਾ ਬਾਲਾ ਗਾਵਾਂ ਜੀ ਵਾਲਾ ਆ ਜਾਂਦਾ, ਵਲੈਤ ਵਾਲਾ ਹੀ ਆ ਜਾਂਦਾ ਜੋ।
ਆ। ਬਿਲਕੁਲ ਬਿਲਕੁਲ ਬਿਲਕੁਲ, ਥੋੜੀ ਓਵਰ ਵਾਈਟਨੈਸ ਜੀ ਵਿੱਚ ਆ ਜਾਂਦੀ ਆ।
ਹਾਂਜੀ ਹਾਂਜੀ।
ਬਾਕੀ ਝੋਟੀ ਚੰਗੀ ਆ, ਠੀਕ ਆ, ਝੋਟੀ ਦੁੱਧ ਵਾਲੀ ਆ, ਹੈ ਵੀ ਬਿਲਕੁਲ ਚਲੋ ਲਵੀ ਆ। ਤੇ ਪਹਿਲਾ ਸੂਆ ਹੀ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਬਾਕੀ ਸੰਧੂ ਸਾਹਿਬ ਇੱਕ ਹੋਰ ਗੱਲ ਜੋ, ਮਈਆਂ ਸਵੇਰੇ ਛੇ ਵਜੇ ਦੀਆਂ ਚੋਈਆਂ ਜੋ, ਇਹ ਨਾ ਕੋਈ ਭੈਣ ਭਰਾ ਸਮਝੇ ਵੀ ਬਾਜ਼ਾਰ ਤੇ ਛੱਡ ਕੇ ਪਾਈਆਂ, ਬਾਕੀ ਟਾਈਮ ਦਾ ਉਸ ਹਿਸਾਬ ਨਾਲ ਹਿਸਾਬ ਕਿਤਾਬ ਲਾ ਲੇ ਜੀ।
ਆ ਅੱਛਾ ਜੀ, ਆ ਬਿਲਕੁਲ। ਲਓ ਦੋਸਤੋ, ਸਾਢੇ ਕੁ ਦਸ ਕੁ ਵਜੇ ਆਪਾਂ ਸਟਾਰਟ ਕੀਤੀ ਸੀ ਵੈਸੇ ਵੀਡੀਓ, ਪੌਣੇ ਕੁ ਗਿਆਰਾਂ ਦਾ ਵੀ ਤੁਸੀਂ ਐਸਟੀਮੇਟ ਰੱਖ ਲਿਓ, ਸਾਢੇ ਦਸ ਪੌਣੇ ਗਿਆਰਾਂ ਹੋਏ ਹੋਣਗੇ ਵੱਧ ਤੋਂ ਵੱਧ ਸਮਾਂ।
ਹਾਂਜੀ ਹਾਂਜੀ, ਟਾਈਮ ਵੀ ਆਪਾਂ ਨੋਟ ਕਰਾ ਦਿੰਦੇ।
ਤੇ ਸਵੇਰ ਛੇ ਵਜੇ ਦੀ ਚਵਾਈ ਇਹਨਾਂ ਝੋਟੀਆਂ ਦੀ ਹੋਈ ਆ, ਠੀਕ ਆ ਜੀ। ਤੇ ਕੋਈ ਵੀਰ ਕਿਸੇ ਕਿੰਤੂ ਪਰੰਤੂ ਚ ਨਾ ਰਿਹਾ ਕਰੋ, ਸਾਈ ਬਿਆਨਾ ਕਰਕੇ ਆਪਣੀ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰਿਆ ਕਰੋ, ਜਿੰਨਾ ਵੀ ਦੱਸਦੇ ਆ ਮਾਲਕ ਚਾਹੇ ਵਪਾਰੀ ਵੀਰ। ਤੇ ਇਹ ਕੋਮਲ ਕਿੱਥੋਂ ਕੁ ਤੱਕ ਦੇ ਦੇਣੀ ਫਿਰ?
ਸੰਧੂ ਸਾਹਿਬ, ਮੈਂ ਜਿੱਦਾਂ ਦਾ ਸੰਧੂ ਸਾਹਿਬ ਬਾਜ਼ਾਰ ਹੋਇਆ ਜੀ, ਜੇ ਨਹੀਂ ਪੱਧਰੀ ਝੋਟੀ ਆ, ਪੱਧਰਾ ਹੀ ਮੁੱਲ ਕਰਨਾ ਜੀ।
ਹਾਂਜੀ ਹਾਂਜੀ
ਮੁੱਲ ਸੰਧੂ ਸਾਹਿਬ ਪਝੱਤਰ ਹਜ਼ਾਰ, ਪਝੱਤਰ ਤੋਂ ਪੰਜ ਛੋੜ ਕਰ ਦਾਂਗੇ ਜੀ।
ਹਾਂਜੀ। ਅੱਛਾ ਜੀ, ਲਓ ਜੀ,
ਹਾਂਜੀ, ਘਰੇ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ।
ਦੋ ਹੋਰ ਛੱਡ ਦੇਣੇ ਸੰਧੂ ਸਾਹਿਬ ਸੱਤਰ ਚੋਂ, ਸੱਤਰ ਚੋਂ ਦੋ ਹੋਰ ਛੱਡ ਦਾਂਗੇ।
ਕਿੰਨੇ ਚੋਂ? ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਨਜ਼ਾਰੇ ਲੈਣ ਵੀਰ ਹੈ, ਇੰਨੇ ਦੀ ਗਾਂ ਮਸਾਂ ਆਉਂਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਭਾਅ ਪੜਦੇ ਨਾਲ ਮਾਲ ਲਿਆ, ਗੱਡ ਨਾ ਕੱਟੇ ਨਹੀਂ ਬੰਨਣੇ।
ਬਸ ਬਸ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਪਹਿਲਾਂ ਮੈਂ ਜ਼ਿਕਰ ਕੀਤਾ ਸੀ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਹੋਣਗੇ। ਬਾਕੀ ਆਓ, ਜਿੰਨਾ ਵੀ ਹੋ ਸਕਦਾ ਆ ਥੋੜਾ ਬਹੁਤਾ ਵਿੱਚੋਂ ਉਹ ਰਸਾ ਛਡਾਈ ਕਹਿ ਲਓ, ਮਾਨ ਤਾਨ ਪ੍ਰੇਮ ਮੁਹੱਬਤ ਨਾਲ ਹੋਰ ਵੀ ਹੋ ਜਾਊਗਾ। ਬਾਕੀ ਕਸਰਾ ਕੁਸਰਾ ਪਹਿਲਾਂ ਕੱਢ ਕੇ ਮਾਲ ਦਿੰਦੇ ਆ।
ਸੰਧੂ ਸਾਹਿਬ, ਸਿੰਗ ਵਿਖਾ ਦਿਓ ਥੋੜੇ, ਜਫਰਾਬਾਦੀ ਜਿਹੇ ਵਾਲੇ ਆਉਂਦੇ ਜੋ।
ਆ ਨਹੀਂ ਜ਼ਿਆਦਾ ਵੀ ਖਰਾਬ ਨਹੀਂ, ਸਿੰਗ ਵਧੀਆ ਵੈਸੇ ਜੱਜਦਾ।
ਹਾਂਜੀ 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 ਕਿਉਂਕਿ ਆਂਦੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਵੀ ਜਫਰਾਬਾਦੀ ਦੀ ਕੱਟੀ ਆ ਜੀ ਇਹ।
ਹੂੰ ਹੂੰ ਆ ਥੋੜਾ ਬੈਕ ਨੂੰ ਹੋ ਕੇ ਬਿਲਕੁਲ ਗੁਲਾਈ ਕੀਤੀ ਆ।
ਹਾਂਜੀ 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 ਹਾਂਜੀ
ਅੱਗੇ ਕੋਮਲ ਜਿਹੜੀ ਆ ਵੈੜ ਖੜੀ ਹੈ, ਇਹਦਾ ਵੇਰਵਾ ਕੀ ਹੈ ਜੀ?
ਸੰਧੂ ਸਾਹਿਬ, ਇਹਦੇ ਥੱਲੇ ਨੌਂ ਕਿਲੋ ਦੁੱਧ ਹੋਊਗਾ ਪੱਕਾ ਗਰੰਟੀ ਵਾਲਾ।
ਅੱਛਾ,
ਕੋਈ ਚਾਰ ਡੰਗ ਚੋਲੇ, ਕੋਈ ਪੰਜ ਡੰਗ ਚੋਲੇ ਜੀ।
ਨੌ ਕਿਲੋ ਦਿਨ ਇਹ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਇਹਨੂੰ ਅੱਠ ਨੌਂ ਦਿਨ ਹੋ ਗਏ ਆ ਜੀ।
ਮਗਰ ਵੱਛਾ, ਠੀਕ ਹੈ।
ਹਾਂਜੀ, ਮਗਰ ਵੱਛਾ ਤੇ ਥੋੜਾ ਜਿਹਾ ਚੱਡਾ ਥੋੜਾ ਟੈਟ ਵਿਖਾਉਂਦੀ ਆ, ਦੁੱਧ ਹੋਊਗਾ ਪੱਕਾ ਜੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਬਾਕੀ ਚਾਰ ਡੰਗ ਚੋਕੇ ਕੋਈ ਤਸੱਲੀ ਕਰੇ ਭੈਣ ਭਰਾ, ਉਹੋ ਜਿਹਾ ਕੰਮ ਹੈ ਨਹੀਂਗਾ ਵੀ ਫੜ ਲਓ ਫੜ ਲਓ, ਵੀ ਲੈ ਜਾਓ ਲੈ ਜਾਓ ਲੱਦ ਕੇ, ਉਹ ਵਾਲਾ ਕੰਮ ਨਾ ਨਾ ਹੀ ਕਰੇ ਕੋਈ, ਮੈਂ ਤੇ ਆਨਾ।
ਲਓ ਜੀ, ਹੂੰ ਬਿਲਕੁਲ।
ਤੇ ਚੋਕੇ ਖੜੇ, ਤਸੱਲੀ ਕਰਕੇ ਖੜੇ, ਜਦੋਂ ਅਗਲੇ ਨੂੰ ਪਤਾ ਲੱਗ ਗਿਆ ਵੀ ਹੁਣ ਤਸੱਲੀ ਹੋ ਗਈ, ਉਦੋਂ ਖੜੇ।
ਨੌ ਨੌ ਕਿਲੋ ਆ, ਠੀਕ ਹੈ ਜੀ।
ਹਾਂਜੀ, ਨੌਂ ਕਿਲੋ ਜੀ। ਥੋੜੀ ਡਰਦੀ ਆ ਥੋੜੀ ਜੀ।
ਤੇ ਸੂਈ ਵੀ ਇੱਥੇ ਅੱਠ ਦਸਾਂ ਕੁ ਦਿਨਾਂ ਦੀ ਆ।
ਹਾਂਜੀ ਹਾਂਜੀ ਦਸ ਦਿਨਾਂ ਦੀ ਮੰਨੋ ਜੀ।
ਲਓ ਜੀ, ਅੱਠਾਂ ਦਸਾਂ ਦਿਨਾਂ ਦੀ ਸੂਈ ਹੈ, ਸੂਆ ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਕੋਈ ਵੰਗੇ ਕੋਈ ਵੰਗੇ ਦੀ ਲੋੜ ਨਹੀਂ ਹੈ, ਪੀਡੀ ਡਾਹ ਕੇ ਚਵਾ ਕੇ ਦਵਾਂਗੇ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਕੋਈ ਨਿਆਣੇ ਸਿਆਣੇ ਦੀ ਲੋੜ ਨਹੀਂ ਦੋਸਤੋ, ਤੇ ਇਸੇ ਤਰ੍ਹਾਂ ਬਹਿ ਕੇ ਤੁਸੀਂ ਚਵਾਈ ਕਰ ਲਓਗੇ, ਲੱਤ ਨਹੀਂ ਪੁੱਟਦੀ।
ਕਿਸੇ ਨਿਆਣੇ ਸਿਆਣੇ ਦੀ ਲੋੜ ਨਹੀਂ ਜੀ।
ਬਾਕੀ ਹਾਈਟ ਕੱਦ ਜਿਹੜਾ ਮੀਡੀਅਮ ਦੇ ਵਿੱਚ ਕ੍ਰੋਸ ਅੰਗ ਆ, ਠੀਕ ਆ, ਜਿਵੇਂ ਇੱਕ ਜਰਸੀ ਕ੍ਰੋਸ ਅੰਗ ਦੇ ਵਿੱਚ ਆਪਾਂ ਦੇਖਦੇ ਆ।
ਡੰਡਾ ਫੜ ਕੇ ਮੇਰਾ
ਤੇ ਵੱਛਾ ਇਹਦੇ ਮਗਰ ਆ, ਮੇਲ ਕਾਫ, ਨੌ ਕਿਲੋ ਦੁੱਧ, ਥਣ ਦੇ ਦੀ ਸਾਫ ਸੁਥਰੀ ਆ, ਥਣ ਵੀ ਪੂਰਾ ਹੱਥੀ ਚਵਾਈ ਵਾਲਾ
ਥੋੜੀ ਜਿਹੀ ਕਾਹਲੀ ਪੈਂਦੀ ਹੈ ਜੀ ਬੱਚੇ ਦਾ ਕਰਕੇ।
ਆ। ਕੋਈ ਗੱਲ ਨਹੀਂ,
ਬਾਕੀ ਸੀਲ ਸਲਾ ਗਿਆ ਪੂਰੀ, ਉਹੋ ਜੀ ਥੋੜੀ ਡਰਦੀ ਆ ਵੈੜ, ਘਰੋਂ ਘਰੋਂ ਨਹੀਂ ਬਾਹਰ ਕੱਢੀ ਜਿੱਥੋਂ ਲੈ ਕੇ ਆਏ ਜੀ ਆਪਾਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਕੋਮਲ ਇਹ ਕਿੰਨੇ ਦੀ ਦੇ ਦੇਣੀ ਫਿਰ?
ਸੰਧੂ ਸਾਹਿਬ, ਮੁੱਲ ਇਹਦਾ ਬੱਤੀ ਹਜ਼ਾਰ ਜੋ, ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਤੀਹ ਹਜ਼ਾਰ ਦੀ।
ਹੋਰ ਕਰ ਦਈਏ ਜੀ, ਦੋ ਹੋਰ ਛੱਡ ਦਾਂਗੇ, ਅਠਾਈ ਦੀ ਦੇ ਦਾਂਗੇ ਜੀ।
ਹੋਰ ਕਰਦੇ। ਲਓ ਜੀ, ਅਠਾਈ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਮਗਰ ਵੱਛਾ, ਮੇਲ ਕਾਫ ਆ ਤੇ ਦੁੱਧ ਨੌ ਕਿਲੋ ਹੈਗਾ ਇਹਦੇ ਥੱਲੇ, ਠੀਕ ਆ। ਤੇ ਦੋ ਟਾਈਮ ਕੋਈ ਭਰਾ ਕੇ ਚੋ ਕੇ ਤਸੱਲੀ ਕਰ ਲਏ, ਇਹ ਤਾਂ ਹੈ ਨਹੀਂ ਵੀ ਗੱਭਣ, ਦੋ ਟਾਈਮ ਚੋ ਕੇ ਕਿਸੇ ਭਰਾ ਨੇ ਤਸੱਲੀ ਕਰ ਹੀ ਲੈਣੀ
ਸੰਧੂ ਸਾਹਿਬ, ਦੋ ਡੰਗ ਨੂੰ ਵੀ ਛੱਡੋ, ਮੈਂ ਤਾਂ ਨਾ ਪੰਜ ਡੰਗ ਹੀ ਚੋਵੇ, ਕੋਈ ਚੱਕਰ ਹੀ ਨਹੀਂ ਆ। ਆਪਾਂ ਚੋਣ ਤੋਂ ਨਹੀਂ ਭੱਜਦੇ, ਅਗਲਾ ਸਿਆਈ ਬਾਨੇ ਸਿਆਈ ਬਾਨਾ ਪੱਕਾ ਪਾਵੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਹੈ ਜੀ।
ਆ। ਬਸ ਬਸ, ਸਹੀ ਹੈ ਜੀ, ਸਹੀ ਹੈ, ਸਹੀ ਹੈ, ਠੀਕ ਹੈ।
ਤੇ ਕੋਮਲ, ਇਸ ਤੋਂ ਬਾਅਦ ਇੱਕ ਆਪਣੇ ਕੋਲ ਜਿਹੜੀ ਗੱਬਣ ਤੇ ਤੋਕੜੇ ਮੈਂ ਆ ਗਈ ਝੋਟੀ ਆ।
ਤੋਕੜ ਗੱਬਣ ਝੋਟੀ ਸੰਧੂ ਸਾਹਿਬ, ਤੁਹਾਨੂੰ ਵੀ ਪਤਾ ਇਹ ਗੱਲ ਦਾ, ਘਰੇ ਮੈਂ ਰਹੀ ਆ ਜੀ ਇਹ।
ਅੱਛਾ ਜੀ, ਅੱਗੇ ਦੂਜੇ ਸੂਬੇ ਲਈ ਗੱਬਣ
ਹਾਂਜੀ, ਦੂਜੇ ਸੂਏ ਲਈ ਗੱਭਣਾ ਜੀ। ਪਹਿਲਾ ਸੂਆ ਆਪਾਂ ਆਪਣੇ ਕੋਲ ਹੀ ਚੋਏ ਆ ਆਪਾਂ ਨੇ, ਸਾਨੂੰ ਦੂਜੇ ਸੂਏ ਨੂੰ ਗੱਭਣਾ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ, ਲਿਖਤੀ ਲਿਖਤੀ ਤੌਰ ਵਾਲੇ ਆਪਣੇ ਕੋਲ ਦੇਣੀ ਆ।
ਹਾਂਜੀ, ਚੈੱਕ ਪਾਸ ਆ ਜੀ, ਲਿਖਤੀ ਰੂਪ ਵਾਲੀ ਆ ਸੰਧੂ ਸਾਹਿਬ, ਆਪਣੇ ਹੱਥੀਂ ਹੋਇਆ ਸਾਰਾ ਕੁਛ, ਐਵੇਂ ਟੀਕਾ ਟੂਕਾ ਵੀ ਹੱਥੀਂ ਲਵਾਇਆ ਭਰਾਇਆ ਆਪਾਂ।
ਅੱਛਾ ਜੀ, ਠੀਕ ਆ। ਤੇ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਸੱਤ ਕਿਲੋ ਹੋਊਗਾ ਜੀ।
ਸੱਤ ਕਿਲੋ ਦੁੱਧ ਵੀ ਚਲੋ ਚੰਗਾ ਦੁੱਧ ਹੈ ਨਾ।
ਹਾਂਜੀ ਹਾਂਜੀ, ਦੁੱਧ ਵੀ ਚੰਗਾ ਸੰਧੂ ਸਾਹਿਬ। ਬਾਕੀ ਉਹ ਆਪਣੇ ਆਪਾਂ ਘਰੇ ਰੱਖਣ ਨੂੰ ਝੋਟੀ ਲਈ ਸੀ, ਲੱਖੋਂ ਬਾਹਰ ਝੋਟੀ ਲਈ ਆ ਜਦੋਂ ਆਪਾਂ ਸੱਜਰ ਲਈ ਜੀ, ਤੇ ਬੰਦੇ ਉਧਰੋਂ ਹਰਿਆਣੇ ਲੈ ਉਧਰ ਹਰਿਆਣੇ ਲੈ ਕੇ ਆਏ ਸੀ, ਤੇ ਆਪਾਂ ਘਰੇ ਰੱਖਣ ਦਾ ਕਰਕੇ ਲਈ।
ਹਾਂਜੀ ਹਾਂਜੀ ਹਾਂਜੀ, ਹਾਂ
ਤੇ ਹੁਣ ਨਾ ਥੋੜੀ ਜਿਹੀ ਥਾਂ ਦੀ ਦਿੱਕਤ ਆਉਂਦੀ ਕਰਕੇ ਨਾ ਥੋੜਾ ਵੇਚਣ ਵੁਚਣ ਵਾਲੇ ਪਸ਼ੂ ਆਉਂਦੇ, ਉਹਦਾ ਕਰਕੇ ਆਪਾਂ ਸੇਲ ਕਰਨੀ ਆ।
ਠੀਕ ਆ। ਤੇ ਮਿਲਦੀ ਦੋਵੇਂ ਡੰਗ ਪਹਾੜੇ ਤੇ ਆ।
ਦੋਵੇਂ ਡੰਗ ਪਹਾੜੇ ਦੇ ਲੱਤਾਂ ਕੱਢ ਕੇ ਜੀ।
ਠੀਕ ਆ। ਲਓ ਦੋਸਤੋ, ਪਹਾੜੇ ਵੰਡੇ ਤੇ ਮਿਲਦੀ ਆ ਦੋਵੇਂ ਟਾਈਮ, ਛੇ ਮਹੀਨਿਆਂ ਦੀ ਜਿਹੜੀ ਛੇ ਮਹੀਨੇ ਕੰਪਲੀਟ ਆ, ਛੇ ਮਹੀਨੇ ਦੀ ਗੱਭਣ, ਤੇ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਸਿੰਗਾ ਸੁੰਗਾ ਦੀ ਤੁਸੀਂ ਵੇਖ ਲਓ।
ਸੱਜਰ ਦਾ ਦੁੱਧ ਸੰਧੂ ਸਾਹਿਬ ਪਹਿਲਣ ਦਾ ਹੀ ਸਾਢੇ ਤੇਰਾਂ ਕਿਲੋ ਜੀ।
ਅੱਛਾ ਜੀ, ਆ ਹੁਣ ਹੀ ਤੁਸੀਂ ਦੱਸਿਆ ਵੀ ਕਿੰਨਾ ਦੇਣ ਲਈ ਆ, ਛੇ ਕਿਲੋ।
ਹਾਂਜੀ ਹਾਂਜੀ ਸੰਧੂ ਸਾਹਿਬ, ਆਓ ਆ ਵੇਖੋ ਬਰੀਕੀ ਵੇਖੋ, ਉਹੋ ਜਿਹਾ ਕੰਮ ਹੈ ਨਹੀਂ ਵੀ ਮੈਂ ਝੂਠ ਮਾਰ ਕੇ ਕਹੀਏ ਵੀ ਹਰਿਆਣੇ ਦੀ ਮਹੀਂ ਆ, ਉਹਦਾ ਫਾਇਦਾ ਕੋਈ ਨਹੀਂ ਆ।
ਹਾਂ ਅੱਛਾ, ਹੁਣ ਆਪਾਂ ਛੇ ਚ ਪਾ ਦਾਂਗੇ,
ਵੇਖੋ ਬਰੀਕੀ ਮੈਂ ਤੇ ਕਿੰਨੀ। ਹਾਂਜੀ, ਛੇ ਨਹੀਂ ਸੱਤ ਹੀ ਸੰਧੂ ਸਾਹਿਬ ਚਵਾ ਕੇ ਦੇਵਾਂਗੇ ਜੀ।
ਸੱਤ।
ਹਾਂਜੀ ਹਾਂਜੀ
ਲਓ ਜੀ, ਅੱਜ ਵੀ ਤਕਰੀਬਨ ਦੋਸਤੋ ਸੱਤ ਕਿਲੋ ਆ, ਤੇ ਇਹ ਐਸਟੀਮੇਟ ਆਪਾਂ ਲਾ ਸਕਦੇ ਵੀ ਦਸੋਂ ਬਾਹਰ ਵਧੀਆ ਦੁੱਧ ਤੇ ਚੱਲੀ ਹੋਊਗੀ।
ਸੰਧੂ ਸਾਹਿਬ, ਇੱਕ ਗੱਲ ਹੋਰ ਦਿਓ, ਜਦੋਂ ਦੀ ਮੈਂ ਸੂਈ ਉਦੋਂ ਦੀ ਆਪਾਂ ਵੀਡੀਓ ਵਿਖਾ ਦਾਂਗੇ।
ਹਾਂਜੀ,
ਪੂਰੇ ਸਾਢੇ ਸੱਤ ਮਹੀਨੇ ਮੈਂ ਇਹਨੂੰ ਸੂਈ ਨੂੰ ਹੋ ਗਏ ਜੀ।
ਅੱਛਾ ਅੱਛਾ, ਪੂਰਾ ਟਾਈਮ ਮਹੀਨੇ ਡੇਢ ਬਾਅਦ ਹੀ ਬਣ ਗਈ,
ਹਾਂਜੀ ਹਾਂਜੀ ਹਾਂਜੀ, ਪੂਰਾ ਟਾਈਮ ਹਾਂਜੀ, ਡੇਢ ਮਹੀਨੇ ਬਾਅਦ ਪੂਰੇ ਬਣ ਗਈ ਜੀ।
ਡੇਢ ਕੁ ਮਹੀਨੇ ਬਾਅਦ ਬਣ ਗਈ।
ਹਾਂਜੀ ਹਾਂਜੀ ਬਣ ਗਈ ਜੀ।
ਠੀਕ ਹੈ ਜੀ, ਜਾਓ ਵੀ ਡੇਢ ਕੁ ਮਹੀਨੇ ਬਾਅਦ ਦੋਸਤੋ ਨਵੇਂ ਦੁੱਧ ਰਲ ਗਈ ਸੀਗੀ, ਤੇ ਤਾਂ ਕਰਕੇ ਟੋਟਲ ਦੱਸਣ ਡਿਆ ਵੀਰ ਵੀ ਸਮਾਂ ਸਾਢੇ ਕੁ ਸੱਤ ਮਹੀਨੇ ਦਾ ਹੋ ਗਿਆ। ਛੇ ਮਹੀਨਿਆਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਆ, ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਪਤਲੇ ਪਿੰਡੇ ਦੀ, ਠੀਕ ਆ। ਤੇ ਲਵੀ ਆ ਝੋਟੀ, ਵੈਸੇ ਦੂਜੇ ਸੂਬੇ ਲੈ ਕੇ ਗੱਭ ਤਿਆਰੀ ਸਮਝੋ ਤੁਸੀਂ ਕੋਈ ਚੌਂਕ ਮਹੀਨਿਆਂ ਤੱਕ ਇਹ ਸੂਪੂਗੀ, ਠੀਕ ਆ। ਤੇ ਹੁਣ ਵੀ ਤਕਰੀਬਨ ਕੋਈ ਸੱਤੋਂ ਸੱਤ ਕੁ ਕਿਲੋ ਦੁੱਧ, ਛੇ ਕਿਲੋ ਤੋਂ ਬਾਹਰ ਦੁੱਧ ਜਿਹੜਾ ਹੁਣ ਐਸਟੀਮੇਟ ਜਿਹੜਾ ਦੱਸਣ ਮੁਤਾਬਕ ਆ ਵੀਰ ਦੇ, ਬਾਕੀ ਸੱਤ ਕਿਲੋ ਇਹ ਚਵਾਈ ਕਰਦੇ ਆ ਵੀ ਸੱਤ ਕਿਲੋ ਦੁੱਧ ਇਹਦੇ ਥੱਲੇ ਹੈਗਾ। ਬਾਕੀ ਕੋਮਲ, ਧਾਰਾਂ ਧੁਰਾਂ ਦੀ ਬਰਾਬਰ ਅਗਲੇ ਪਿਛਲੇ ਥਣਾਂ ਦੀ
ਸੰਧੂ ਸਾਹਿਬ, ਧਾਰਾਂ ਧੂਰਾਂ ਦੀਆਂ ਬਰਾਬਰ, ਆਪਾਂ ਘਰੇ ਚੋਈਏ, ਇਹ ਥੋੜੀ ਆਪਾਂ ਕਿਸੇ ਨੂੰ ਗਲਤ ਦੱਸ ਕੇ ਦੇ ਦੇਣੀ ਹੈ ਜੀ।
ਆ। ਬਿਲਕੁਲ ਜੀ ਬਿਲਕੁਲ, ਕੋਈ ਭੈਣ ਭਰਾ ਦੂਰੋਂ ਨੇੜੇ ਆ ਜਾਏ ਬਾਅਦ ਵਿੱਚ ਇੱਥੇ ਨਾ ਕੋਈ ਕਿੰਤੂ ਪਰੰਤੂ ਨਿਕਲਦੀ ਫਿਰ ਫਰਕ ਨਿਕਲੇ ਚੀਜ਼ ਦਾ।
ਹਾਂਜੀ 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 ਸੰਧੂ ਸਾਹਿਬ, ਇੱਕ ਗੱਲ ਹੋਰ ਜੋ, ਜਿੰਨੇ ਖੜਨੀ ਭੈਣ ਭਰਾ ਨੇ ਚੈੱਕ ਕਰਾ ਕੇ ਖੜੇ, ਸਾਡੀ ਗਰੰਟੀ ਤੇ ਨਾ ਖੜੇ ਜੀ ਕੋਈ।
ਹੂੰ ਨਾ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰੇ ਜੀ। ਹਾਂਜੀ
ਲਓ ਵੀ ਦੋਸਤੋ, ਕੋਈ ਵੀ ਲੈ ਕੇ ਜਾਂਦਾ ਝੋਟੀ, ਆਪਣਾ ਡਾਕਟਰ ਨਾਲ ਲੈ ਕੇ ਆਇਓ, ਠੀਕ ਆ ਜੀ, ਜਾਂ ਲੋਕਲੋਂ ਹਾਇਰ ਕਰਨਾ ਡਾਕਟਰ ਤੁਹਾਨੂੰ ਕਰਵਾ ਦੇਣਗੇ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ। ਤੇ ਗੱਭਣ ਛੇ ਮਹੀਨਿਆਂ ਦੀ ਤੇ ਸੱਤ ਕਿਲੋ ਦੁੱਧ, ਮੁੱਲ ਕੀ ਰਹੂਗਾ ਇਹਦਾ ਕੋਮਲ?
ਸੰਧੂ ਸਾਹਿਬ, ਮੈਂ ਚੰਗੀ ਉਧਰ ਦੀ ਮੈਂ ਆ, ਵੇਚਣ ਨੂੰ ਜੀ ਨਹੀਂ ਕਰਦਾ, ਮੈਂ ਨਾ ਥੋੜੀ ਥਾਂ ਦਾ ਦਿੱਕਤ ਆਉਂਦਾ ਕਰਕੇ ਆਪਾਂ ਵੇਚਣ ਡਏ ਆ।
ਆ ਬਿਲਕੁਲ ਜੀ,
ਹਾਂਜੀ, ਤੇ ਮੁੱਲ ਸੰਧੂ ਸਾਹਿਬ ਦਾ ਪਝੱਤਰ ਹਜ਼ਾਰ, ਸੱਤਰ ਚ ਮਾਨਤਾਨ ਕਰ ਦਾਂਗੇ ਜੀ।
ਸੱਤਰ ਚੋਂ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ। ਲਓ ਜੀ, ਲਓ ਜੀ, ਸੱਤਰ ਚੋਂ ਵੀ ਮਾਨਤਾਨ ਹੋ ਜਾਊਗਾ ਜਿੰਨਾ ਵੀ।
ਤੇ ਸੰਧੂ ਸਾਹਿਬ ਇਹ ਵੀ ਗਾਂ ਵਾਲਾ ਹਿਸਾਬ ਹੀ ਜੋ ਆ ਵੇਖੋ ਸੀਲ ਸਲਾਗਾ, ਉਹ ਜਿਹੜੀ ਸਾਡੀ ਇੱਥੇ ਕੱਟੀ ਤੁਰੀ ਫਿਰਦੀ ਉਹ ਵੀ ਚੁੰਗ ਜਾਂਦੀ ਜੀ ਕਈ ਵਾਰੀ ਇਹਨੂੰ।
ਠੀਕ ਆ ਜੀ। ਹੈਂ, ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਬੇ ਦੀ ਕੱਟੀ ਸੀ ਇਹ, ਕੱਟੀ ਇਹਦੀ ਆ?
ਆ ਆ ਬੈਠੀ ਜੋ ਖੁੱਲੀ ਤੁਰੀ ਫਿਰਦੀ। ਨਹੀਂ ਨਹੀਂ, ਇਹਦੀ ਨਹੀਂ ਜੀ ਇਹ।
ਅੱਛਾ,
ਹਾਂਜੀ, ਇਹ ਉਦਾਂ ਹੀ ਚੁੰਗ ਜਾਂਦੀ ਇਹਨੂੰ।
ਠੀਕ ਆ। ਤੇ ਠੰਡੀ ਏਡੀ ਕਿ ਜ਼ਿਆਦੀ ਆ।
ਹਾਂਜੀ ਹਾਂਜੀ, ਇੰਨੀ ਠੰਡੀ ਹੈ ਜੀ।
ਲਓ ਵੀ ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤੋਕੜ ਗੱਬਣੇ ਨਾਗ ਸੀਗਾ ਤੇ ਲਵੀ ਝੋਟੀ ਆ, ਠੀਕ ਆ ਜੀ, ਨਵੀਂ ਝੋਟੀ ਆ। ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਬਹੁਤ ਵੀਰਾਂ ਦੀ ਇੱਛਾ ਹੁੰਦੀ ਹੈ, ਡਿਮਾਂਡ ਹੁੰਦੀ ਹੈ ਵੀ ਚਲੋ ਤੋਕੜ ਗੱਬਣ ਪਸ਼ੂ ਨਿਕਲੇ ਤਾਂ ਉਹ ਵੀ ਖਰੀਦੀਏ, ਤਾਂ ਤੁਸੀਂ ਜਰੂਰ ਖਰੀਦਦਾਰੀ ਕਰ ਸਕਦੇ ਜੇ। ਇੱਧਰ ਦੋਸਤੋ ਤੁਹਾਨੂੰ ਜਿਹੜੇ ਐਨੀਮਲ ਆਪਾਂ ਦਿਖਾਤੇ ਆ, ਬਿਲਕੁਲ ਸੱਜਰ ਸੂਏ ਆ, ਤਾਜ਼ੀਆਂ ਜਿਹੜੀਆਂ ਇਹ ਝੋਟੀਆਂ, ਇਹ ਵੈੜ ਸੂਈ ਹੈ, ਠੀਕ ਆ।
ਆ ਵੇਖੋ ਫੇਰ ਬਹਿ ਜਾਓ, ਇਹ ਨਹੀਂ ਉਹੋ ਜਿਹਾ ਨਹੀਂ ਹੈਗਾ ਕੰਮ। ਲਓ ਜੀ ਲੈ, ਇੰਨੀ ਸੀਲ ਸਲਾ।
ਹਾਂ, ਤੇ ਸੁਬਾਹ ਚਵਾਈ ਹੋਈ ਆ ਵੈਸੇ, ਠੀਕ ਆ ਜੀ। ਹੱਥ ਲਾਉਂਦੇ ਆ ਕਰਮ ਵਾਲੀ ਪਸਮ ਆਉਂਦੀ ਆ, ਵੇਖੋ।
ਗਾਈ ਗਾਈ ਹੈ ਜੀ ਵਲੈਤਨ।
ਹਾਂ, ਠੀਕ ਆ, ਠੀਕ ਆ ਜੀ ਕੋਮਲ, ਠੀਕ ਆ। ਤੇ ਕੋਮਲ ਇੱਕ ਨੰਬਰ ਬੋਲ ਦਈਏ ਆਪਣੇ।
ਸੰਧੂ ਸਾਹਿਬ ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ ਵੱਡੇ ਹਾਈਵੇ ਤੋਂ।
ਠੀਕ ਆ ਜੀ, ਠੀਕ ਆ,
ਹਾਂਜੀ ਹਾਂਜੀ। ਜਿਹੜੇ ਭੈਣ ਭਰਾ ਨੇ ਡੰਗਰ ਖੜਦੇ ਆ ਜੀ, ਚੋਕੇ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਖੜੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਸਨ ਨਗ ਵੀਰ ਕੋਮਲ ਦੇ ਕੋਲ ਤੇ ਪਿੰਡ ਸ਼ਕਰੀ ਆ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਤੇ ਲੱਗ ਗਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।